ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਕੁਲਵੰਤ ਸਿੰਘ ਡਿਪਟੀ ਕਮਿਸ਼ਨਰ ਮੋਗਾ ਮੈਂ ਇਸ ਵੀਡੀਓ ਰਾਹੀਂ ਲੋਕ ਸਭਾ ਫਰੀਦਕੋਟ ਦੇ ਕੈਂਡੀਡੇਟਸ ਅਤੇ ਸਿਆਸੀ ਪਾਰਟੀਆਂ ਨਾਲ ਇੱਕ ਗੱਲ ਕਰੀ ਚਾਹੁੰਦਾ ਜੋ ਕਿ ਬਹੁਤ ਜ਼ਰੂਰੀ ਹੈ ਅੱਜ ਸ਼ਾਮ 6 ਵਜੇ ਚੋਣ ਪ੍ਰਚਾਰ ਬੰਦ ਹੋ ਜਾਏਗਾ 48 ਘੰਟੇ ਦਾ ਪ੍ਰੋਟੋਕਾਲ ਚਾਲੂ ਹੋ ਜਾਏਗਾ ਇਸ ਦੇ ਬਾਰੇ ਸਾਰੀਆਂ ਹਦਾਇਤਾਂ ਦੀ ਪਾਲਣਾ ਕਰਨੀ ਪੈਗੀ ਸਾਨੂੰ ਕਿ 48 ਘੰਟਿਆਂ ਦੇ ਵਿੱਚ ਕੀ ਹੋ ਸਕਦਾ ਹੈ ਕੀ ਨਹੀਂ ਹੋ ਸਕਦਾ ਇਹ ਸਾਇਲੈਂਸ ਪੀਰੀਅਡ ਮੰਨਿਆ ਜਾਂਦਾ ਇਸ ਦੌਰਾਨ ਕਿਸੇ ਵੀ ਪ੍ਰਕਾਰ ਦੇ ਸ਼ੋਰ ਸ਼ਰਾਬੇ ਵਾਲਾ ਜਾਂ ਲਾਊਡ ਸਪੀਕਰ ਵਾਲਾ ਪ੍ਰਚਾਰ ਨਹੀਂ ਕੀਤਾ ਜਾ ਸਕਦਾ ਡੋਰ ਟੂ ਡੋਰ ਕੈਂਪੇਨ ਕੀਤੀ ਜਾ ਸਕਦੀ ਹੈ ਇਸੇ ਦੌਰਾਨ ਰੇਡੀਓ ਟੈਲੀਵਿਜ਼ਨ ਸਿਨੇਮਾ ਸੋਸ਼ਲ ਮੀਡੀਆ ਤੇ ਬਲਕ SMS ਜਾਂ ਪ੍ਰੀ ਰਿਕਾਰਡਡ SMS ਭੇਜਣ ਤੇ ਵੀ ਪਾਬੰਦੀ ਰਹੇਗੀ 31 ਮਈ ਜਾਂ 1 ਜੂਨ ਨੂੰ ਵੋਟਾਂ ਵਾਲੇ ਦਿਨ ਜੋ ਵੀ ਸਿਆਸੀ ਇਸ਼ਤਿਹਾਰਬਾਜ਼ੀ ਹੋਣੀ ਹੁੰਦੀ ਹੈ ਉਸ ਦੀ ਪਹਿਲਾਂ ਮੀਡੀਆ ਸਰਟੀਫਿਕੇਸ਼ਨ ਅਤੇ ਮੋਨਿਟਰੀ ਕਮੇਟੀ ਤੋਂ ਜੋ ਕਿ ਜ਼ਿਲ੍ਹਾ ਲੈਵਲ ਤੇ ਮੋਗਾ ਦੇ ਡੀਸੀ ਦਫ਼ਤਰ ਦੇ ਵਿੱਚ ਡੀਪੀਆਰਓ ਸਾਹਿਬ ਦੀ ਅਗਵਾਈ ਹੇਠ ਬਣੀ ਹੋਈ ਹੈ ਉਸ ਤੋਂ ਮਨਜ਼ੂਰੀ ਲੈਣੀ ਹੁੰਦੀ ਹੈ ਤਾਂ ਹੀ ਆਪਾਂ ਅਖਬਾਰ ਦੇ ਵਿੱਚ ਇਸ਼ਤਿਹਾਰ ਦੇ ਸਕਦੇ ਹਾਂ ਇਹਨਾਂ ਹਦਾਇਤਾਂ ਦੀ ਉਲੰਘਣਾ ਗੰਭੀਰਤਾ ਨਾਲ ਲਈ ਜਾਂਦੀ ਹੈ ਮਾਨ ਜੋ ਕਮਿਸ਼ਨਰ ਨੂੰ ਤੋਂ ਮੈਂ ਸਭ ਕੈਂਡੀਡੇਟਸ ਅਤੇ ਸਿਆਸੀ ਪਾਰਟੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਦੀ ਪਾਲਣਾ ਜ਼ਰੂਰੀ ਬਣਾਈ ਜਾਵੇ